ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਤੇ ਅੱਜ ਆਪਣਾ ਹੋ ਗਿਆ ਜੀ 80ਵਾਂ ਦਿਨ। ਤੇ ਅੱਜ ਦੇਖਦੇ ਆ ਗਰਾਊਂਡ 'ਚ ਕੰਪੀਟੀਸ਼ਨ ਤੋਂ ਬਾਅਦ ਮੁੰਡੇ ਆਏ ਆ, ਕਿੰਨੇ ਕੁ ਮੁੰਡੇ ਆਏ ਆ, ਅੱਜ ਤੁਹਾਨੂੰ ਦਿਖਾਉਂਦੇ ਆ ਗਰਾਊਂਡ 'ਚ ਜਾ ਕੇ। ਤੇ ਦੇਖਦੇ ਆ ਅੱਜ ਕੋਚ ਸਾਹਿਬ ਕਿਹੜੀ ਮਿਹਨਤ ਲਵਾਉਂਦੇ ਆ ਤੇ ਮਿਲਦੇ ਆ ਫਿਰ ਤੁਹਾਨੂੰ ਗਰਾਊਂਡ 'ਚ। ਆਜੋ ਦੇਖਦੇ ਆ ਕਿ ਕੀ ਕਰ ਰਹੇ ਨੇ ਮੁੰਡੇ, ਅੱਜ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਪਹਿਲਾ ਸੈੱਟ ਹੋ ਗਿਆ ਸ਼ੁਰੂ ਮੁੰਡਿਆਂ ਦਾ, ਸਹੀ ਆ, ਲੱਗੇ ਹੋਏ। ਅੱਜ ਮੈਂ ਥੋੜ੍ਹਾ ਲੇਟ ਹੋ ਗਿਆ ਤੇ ਮੈਨੂੰ ਥੋੜ੍ਹਾ ਜਿਹਾ ਕੰਮ ਹੈਗਾ। ਹਾਂਜੀ ਕੋਚ ਸਾਹਿਬ ਜੀ, ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀ।
ਕੀ ਹਾਲ ਚਾਲ ਆ ਜੀ?
ਹਾਂਜੀ, ਠੀਕ ਆ ਜੀ।
ਤੇ ਕਿੱਦਾਂ ਰਿਹਾ ਫਿਰ ਟੂਰਨਾਮੈਂਟ?
ਮੈਂ ਕਿਹਾ ਬਹੁਤ ਸੋਹਣਾ।
ਮੁੰਡਿਆਂ ਨੇ ਵੀ, ਸਾਰੇ ਪਿੰਡ ਵਾਲਿਆਂ ਨੇ ਵੀ ਬਹੁਤ ਐਪਰੀਸ਼ੀਏਟ ਕੀਤਾ ਕਿ ਹਾਂਜੀ ਵਧੀਆ ਕੰਮ ਕਰ ਰਹੇ ਆ ਜੀ।
ਇਹ ਵੀ ਬਸ ਬਾਹਰਲੇ NRI ਭਰਾਵਾਂ ਦੇ ਸਹਿਯੋਗ ਨਾਲ ਆ ਜੀ।
ਹਾਂਜੀ ਹਾਂਜੀ, ਕੋਈ ਨਾ, ਉਹ ਕਹਿੰਦੇ ਬਾਕੀ ਵਧੀਆ ਕਰੋ, ਇਹਨਾਂ ਨੂੰ ਵਧੀਆ ਦੇਵਾਂਗੇ ਡਾਈਟ, ਜਿਹੜੇ ਮੁੰਡੇ ਵਧੀਆ ਕਰਦੇ ਆ ਨਾ।
ਹਾਂਜੀ ਬਸ।
ਦੇਖ ਹੀ ਲਿਆ ਉਹਨਾਂ ਨੇ, ਮੁੰਡੇ ਹੁਣ ਤਰੀ ਵਾਲੇ ਆ ਪੂਰੇ।
ਮੈਂ ਕਿਹਾ ਬੱਚੇ ਆ ਨਿਕਲਣ ਵਾਲੇ ਆ, ਅਗਲੇ ਸਾਲ ਨੂੰ ਦੇਖਿਓ ਸਹੀ ਇਹ ਬੱਚੇ ਕਾ।
ਹਾਂਜੀ ਹਾਂਜੀ, ਕਹਿੰਦੇ ਕੋਈ ਨਾ।
ਲੱਗ ਗਿਆ ਇਹਨਾਂ ਨੂੰ।
ਹਾਂਜੀ।
ਬਸ ਗਰਾਊਂਡ 'ਚ ਆਉਣ ਦਾ।
ਉਹ ਕਹਿੰਦੇ ਜੋ ਵਧੀਆ ਕਰਨਗੇ ਆਪਾਂ ਸਾਰਾ ਕੁਝ ਦੇਵਾਂਗੇ ਇਹਨਾਂ ਨੂੰ, ਕੋਈ ਚੱਕਰ ਨਹੀਂਗਾ। ਬਸ ਇਹ ਪੁੱਠੇ ਕੰਮਾਂ ਤੇ ਨਾ ਲੱਗਣ, ਬਸ ਇਦਾਂ ਲੱਗੇ ਰਹਿਣ ਤੇ ਵਧੀਆ ਹੀ ਰਹੂਗਾ ਕੰਮ ਹੁਣ।
ਹਾਂਜੀ, ਆਪਣੇ ਐਵੇਂ ਥੋੜ੍ਹੇ 50-60 ਮੁੰਡੇ ਹੋ ਗਏ ਆ।
ਸਹੀ ਗੱਲ ਆ ਜੀ, ਅੱਗੇ ਕੈਂਪ 'ਚ ਬੰਦੇ ਘੱਟ ਸੀ ਤੇ ਹੁਣ ਤੇ ਸੈੱਟ ਵੀ ਤਿੰਨ ਚਾਰ ਬਣਨ ਲੱਗ ਪਏ ਆਪਣੇ।
ਅੱਜ
ਸਹਿਜ ਹੁਣੀ ਪਾਣੀ ਪਿਆਉਂਦੇ ਸੀ, ਸਹਿਜ ਹੁਣੀ ਪੂਰੀ ਸੇਵਾ। ਭਾਜੀ ਲਾਲੇ ਮਗਰ ਗਿਆ ਸਪੈਸ਼ਲ।
ਲਾਲੇ ਨਾਲ ਪਿਆਰ ਆ ਨਾ।
ਕਹਿੰਦਾ ਭਾਜੀ ਲਾਲੇ ਨੂੰ ਪਾਣੀ ਪਿਆ ਦੇਵਾਂ। ਉਹ ਤੂੰ ਗਾਲਾਂ ਵੀ ਕੱਢੀਆਂ ਸੀ ਲਾਲੇ ਨੂੰ ਸਹਿਜ? ਭੱਜ ਜਾ ਭੱਜ ਜਾ ਇਦਾਂ ਕਹਿੰਦਾ ਸੀ ਇਹ ਲਾਲੇ ਨੂੰ। ਹੈਂ? ਕੀ ਹਾਲ ਆ ਜੀ? ਠੀਕ ਆ, ਠੀਕ ਆ। ਚਲੋ ਚਲੋ, ਸ਼ਾਬਾਸ਼ ਫੌਜੋ, ਸ਼ਾਬਾਸ਼। ਚੱਲ ਚੱਲ, ਕੋਈ ਨਾ ਕੋਈ ਨਾ, ਕੁਛ ਨਹੀਂ ਹੁੰਦਾ। ਸਹਿਜ ਤੋਂ ਪਿੱਛੇ ਰਿਹਾ ਕਰੋ, ਐਵੇਂ ਤੁਹਾਨੂੰ ਮਿੱਧ ਮੁੱਧ ਨਾ ਜਾਵੇ ਇਹ। ਔਰਾ ਹੀ ਆ ਇਹ, ਨਾਲੇ ਹੈਗਾ ਵੀ ਜੋਸ਼ੀ ਆ। ਲਓ ਵੀ ਲਾਲਾ ਵੀ। ਲਾਲੇ ਕਿੱਦਾਂ ਭਾਜੀ, ਓਕੇ ਆ ਅੱਜ? ਰੈਸਟ ਕਰ ਆਂਦੀ ਹੈ। ਲੈ ਵੀ ਅੱਜ ਤੇ ਬੋਲਟ ਵੀ ਨਿਕਲਿਆ ਓਏ। ਬੋਲਟ ਕਿੰਨੇ ਦਿਨ ਆਉਣਾ ਹੁਣ? ਹਾਂ, ਕੰਮਾਂ ਕਾਰਾਂ 'ਚ ਬਿਜੀ ਆ ਮੁੰਡਾ, ਹੁਣ ਵਿਆਹ ਹੋ ਗਿਆ ਵਾ ਥੋੜ੍ਹਾ, ਕਹਿੰਦਾ ਨਿਕਲ ਹੀ ਆਈਏ ਕੰਮਾਂ ਕਾਰਾਂ 'ਚੋਂ। ਹਨਾ ਬੋਲਟ? ਹੋ ਗਿਆ ਫ੍ਰੀ ਕਿ ਨਹੀਂ?
ਇਹਨੂੰ ਭੇਜ ਦਿੱਤਾ ਹੈ ਨਾ।
ਹੈਂ?
ਹੈ ਬੋਲਟ?
ਬੋਲਟ।
ਨੇ ਭੇਜ ਦਿੱਤਾ ਤੈਨੂੰ।
ਆਹੋ, ਕਹਿੰਦਾ ਮੇਰੇ ਵੰਡੇ ਦੀ ਲਾਇਆ ਜੇ, ਇਹਨਾਂ ਦਾ ਕੰਮ ਵਧੀਆ ਵਾ। ਸਹੀ ਆ।
ਸਰਨਾ ਵੀ ਅੱਜ ਆ ਗਿਆ ਵਾ।
ਅੱਛਾ ਜੀ।
ਇਹਨੂੰ ਬੁਲਾਓ।
ਸ਼ਰਨ ਆਵੇ ਜਾਂਦਾ ਹੀ 2 ਨੰਬਰ ਤੇ ਉੱਡਿਆ, ਵੇਖ ਲਓ, ਨਾਗ ਹੀ ਬਣਿਆ ਜਾਂਦਾ। ਸਹੀ ਹੈ, ਸਹੀ ਹੈ।
ਚੇਤਾ ਭੁੱਲ ਗਿਆ ਭਾਈ।
ਚੇਤਾ ਆਵੇ ਖਾਂ, ਡਾਂਗ ਰੱਖੀ ਹੈ ਚੇਤਾ ਕਰਾਉਣ ਨੂੰ। ਆਹ ਵੇ ਆਇਆ ਚੇਤਾ। ਲਓ ਜੀ।
ਅੱਗੇ ਹੋ ਜਾ ਕਰੋ ਤੁਸੀਂ ਪੁੱਤ।
ਖਿੱਚ ਕੇ ਰੱਖਿਆ ਕੰਮ ਕੋਚ ਸਾਹਿਬ ਨੇ ਅੱਜ ਮੁੰਡਿਆਂ ਨੂੰ, ਐ ਤਸੱਲੀ ਬਖਸ਼ ਕੰਮ ਚੱਲਣ ਡਿਆ ਈ। ਚਲੋ ਚਲੋ, ਤੀਜੇ ਆ ਗਏ, ਆ ਗਏ ਮੁੰਡੇ, ਦੇਖ ਲਓ ਕਿੱਦਾਂ ਉੱਡੇ ਹੀ ਆਉਂਦੇ ਈ। ਸਹੀ ਹੈ ਜੀ। ਚੱਲ ਚੱਲ, ਕੋਈ ਨਾ ਕੋਈ ਨਾ, ਸਾਰੇ ਭੱਜ ਪਏ, ਕੋਈ ਨਾ। ਚਲੋ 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 ਚਲੋ। ਜਾਂਦੇ ਕਿ ਨਹੀਂ ਲੈਣ ਸਾਰ ਬਣੇ। ਵਧੀਆ ਵਧੀਆ। ਲੈ ਵੀ ਬੁਗਲਾ ਵਾ, ਜੋਤਾ ਵਾ, ਏਸੀ ਆ, ਗਜਨੀ ਆ, ਗੋਰੀ ਆ।
ਚੱਲ, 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 ਚੱਲ। ਚਲੋ, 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 ਚਲੋ। ਹਾਂਜੀ ਕੋਚ ਸਾਹਿਬ ਜੀ, ਕਰੋ ਮਾੜਾ ਇਹਨਾਂ ਨੂੰ ਪੁੱਛੋ ਕਿਹੜੇ ਨਹੀਂ ਕਰਕੇ ਆਏ ਅੱਜ। ਚੱਲ ਓਏ, ਜਿਹੜੇ ਨਹੀਂ ਕਰਕੇ ਆਪੇ ਹੋ ਜਾਓ ਉਧਰ, ਨਹੀਂ ਤੇ ਘਰੇ ਫੋਨ ਲਾ ਲੈਣਾ ਮੈਂ, ਵੇਖ ਲਾ। ਨਹੀਂ ਕਰਕੇ ਚੱਲ ਗਜਨੀ ਉਧਰ, ਨਹੀਂ ਕਰਕੇ ਆਇਆ ਤੂੰ, ਜੋਤਾ ਕਹਿੰਦਾ। ਤੂੰ ਕਰਕੇ ਆਇਆ ਜੋਤੇ? ਨਹੀਂ ਕਰਕੇ ਆਇਆ। ਮੈਂ ਤੇਰੇ ਪਾਪੇ ਨੂੰ ਫੋਨ ਲਾ ਲੈਣਾ ਹੁਣੇ, ਵੇਖ ਲੈ। ਲਾ ਲਾਂ?
ਉਹਨੂੰ ਕੋ ਹੋਣਾ ਨਹੀਂ ਇਹ ਚ।
ਕੀ ਕਹਿੰਦਾ ਤੂੰ?
ਮੈਂ ਨਹੀਂ ਕਰਕੇ।
ਨਹੀਂ ਕਰਕੇ ਆਇਆ ਬੁਰਸ਼? ਕੁਛ ਨਹੀਂ ਕਹਿੰਦਾ, ਜਿਹੜਾ ਨਹੀਂ ਕਰਕੇ ਹੋ ਜਾ ਉਧਰ ਨੂੰ। ਤੂੰ ਕਰਕੇ ਆਇਆ? ਇੱਧਰ ਹੋ ਜਾ। ਕੋਟੀ ਚੱਲ ਉਧਰ। ਲੇਟ ਤੈਨੂੰ ਦੱਸਦਾ ਮੈਂ, ਕੋਈ ਨਾ। ਹਜੇ ਵੀ ਲੇਟ ਹੋ ਗਿਆ। ਤੁਸੀਂ ਕਰਕੇ ਆਏ ਸਾਰੇ? ਪੱਕਾ? ਤੂੰ ਏਸੀ ਵੇਖ ਲਾ। ਹਾਂ, ਕੀ?
ਲਾਲੇ ਨੇ ਵੀ ਨਹੀਂ ਕੀਤਾ।
ਲਾਲੇ ਤੂੰ ਵੀ ਨਹੀਂ ਕੀਤਾ, ਇਹਨੇ ਵੀ ਨਹੀਂ ਕੀਤਾ। ਕਰਕੇ ਕਾਹਤੋਂ ਨਹੀਂ ਆਏ, ਪਹਿਲਾਂ ਇਹ ਦੱਸੋ।
ਯਾਰ, ਕਰਕੇ ਆਈ ਦਾ ਹੀ ਅੱਜ ਵੀ।
ਕਿਉਂ ਨਹੀਂ ਕਰਕੇ ਆਇਆ?
ਲੇਟ ਉੱਠੇ, ਮੂੰਹ ਧੋ ਕੇ।
ਮੂੰਹ ਧੋ ਕੇ ਕਿਉਂ? ਬੁਰਸ਼ ਕਰਕੇ ਤੇ ਆਉਣਾ ਵਾ ਕੱਲ੍ਹ ਨੂੰ। ਭਾਜੀ ਅੱਜ ਇਹਨਾਂ ਦੇ ਪੈਣੀਆਂ ਅੱਜ। ਇਹਨਾਂ ਨੂੰ ਇੱਕ ਮੌਕਾ ਦਿੱਤਾ ਵਾ, ਹੁਣ ਤੁਹਾਡੇ ਅੱਜ ਵੱਜਣੀਆਂ ਵਾ।
ਗੱਲ ਸੁਣ ਲਓ।
ਕਾਹਤੋਂ ਨਹੀਂ ਕੀਤਾ?
ਚੱਲ ਜਾਓ।
ਕਿਉਂ, ਤੂੰ ਅੱਗੇ ਵੀ ਰਹਿੰਦਾ, ਤੂੰ ਅੱਗੇ ਵੀ ਬਹਾਨਾ ਮਾਰ ਗਿਆ ਇੱਕ ਦਿਨ।
ਅੱਗੇ ਕਹਿੰਦਾ ਮੈਂ ਕੀਤਾ।
ਭਾਜੀ ਇਹ ਨਹੀਂ ਕਰਕੇ ਆਉਂਦਾਗਾ। ਹੈਂ?
ਮੈਂ ਕਿਹਾ ਭਾਈ ਕਰਕੇ ਆਉਣਾ ਵਾ।
ਇਹ ਸਾਰੇ ਨੂੰ ਵੱਡਾ ਵੇਖ ਲੈ ਭਾਜੀ, ਇਹ ਨਹੀਂ ਕਰਕੇ ਆਇਆ ਅੱਜ।
ਮੈਂ ਕਿਹਾ ਭਾਈ ਮੈਂ ਕਰਕੇ
ਕੌਣ? ਆਹੋ।
ਆਉਣਾ।
ਉਹ ਕਰਕੇ ਜਿਹੜਾ ਨਾ ਆਇਆ ਨਾ, ਅੱਜ ਤੁਹਾਨੂੰ ਛੱਡ ਦੇਣਾ ਵਾ। ਮਾਮਾ, ਤੁਸੀਂ ਬ੍ਰਹਮੀ ਪੀਣੀ ਹੁੰਦੀ, ਸਾਰਾ ਗੰਦ ਅੰਦਰ ਚੱਲ ਜਾਂਦਾ ਵਾ। ਪੀ ਕਰਕੇ ਆਇਆ ਕਰੋ।
ਪਾਪਾ ਤੇਰਾ ਤਾਂ ਡੇਰੇ ਸੌਂਦਾ।
ਆ ਲਾਲਾ ਰਲਿਆ ਨਾਲ, ਲਾਲਾ ਹੀ ਕਹਿੰਦਾ ਨਾ ਕਰਕੇ ਆਓ ਬੁਰਸ਼। ਪੰਜਾਬੀਆਂ ਦਾ ਬੁਰਸ਼ ਹੀ ਹੁੰਦਾ ਵਾ, ਅੰਗਰੇਜ਼ਾਂ ਦਾ ਬਰੱਸ਼ ਹੁੰਦਾ। ਚੱਲ, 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 ਖਿੱਚ ਦੋ, ਦੂਜਾ ਸੈੱਟ ਆ ਗਿਆ ਵਾ। ਬੋਲਟ ਭਰਾ ਨੇ ਅੱਜ ਰੌਣਕ ਲਾਤੀ ਗਰਾਊਂਡ 'ਚ ਆ ਕੇ। ਸਿਰਾ ਕਰਤਾ ਭਰਾ ਨੇ ਅੱਜ ਕਿ। ਇਹ ਕਿੱਥੇ ਆ, ਕਿੱਥੇ ਆ, ਕਿੱਥੇ ਆ? ਬੋਲਟ ਕਿੱਥੇ ਗਿਆ? ਇਹ ਆ ਵੇ, ਆ ਚੱਕ, ਮਗਰ ਪੀਤਾ ਵਾ। ਖਿੱਚਦੇ, ਖਿੱਚਦੇ ਲਾਲੇ, ਖਿੱਚਦੇ ਕੰਮ ਨੂੰ। ਚਲੋ, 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 ਸ਼ਾਬਾਸ਼, ਸ਼ਾਬਾਸ਼। ਦੇਖ ਲਓ ਜੀ, ਕੈਂਪ ਦਾ ਕਿੰਨਾ ਫਾਇਦਾ ਹੋ ਰਿਹਾ ਵਾ ਜੀ। ਕੰਪੀਟੀਸ਼ਨ ਤੇ ਤੁਸੀਂ ਦੇਖ ਹੀ ਲਿਆ ਕਿੰਨਾ ਵਧੀਆ ਹੋਇਆ। ਤੇ ਬਾਕੀ ਆਪਦੇ ਨਿਆਣਿਆਂ ਨੂੰ ਪ੍ਰੋਪਰ ਘਰੇ ਵੀ ਆਪਣੀ ਰਿਕੁਐਸਟ ਆ ਵਾ, ਜਿੰਨੀ ਕੁ ਅਸੀਂ ਇੱਥੇ ਦੇ ਸਕਦੇ ਹਾਂ ਡਾਈਟ ਦੇਈ ਦੀ ਆ, ਸਹੀ ਆ। ਤੇ ਬਾਕੀ ਰਿਕੁਐਸਟ ਆ, ਮੁੰਡੇ ਤਕੜੇ ਹੋਣ ਵਾਲੇ ਆ, ਤੇ ਘਰੇ ਵੀ ਇਹਨਾਂ ਨੂੰ ਥੋੜ੍ਹੀ ਥੋੜ੍ਹੀ ਡਾਈਟ ਜਿੰਨੀ ਕੁ ਤੁਹਾਡੇ ਕੋਲ ਸਰਦੀ ਬਣਦੀ, ਇਹਨਾਂ ਨੂੰ ਜ਼ਰੂਰ ਦਿਆ ਕਰੋ, ਤਾਂ ਕਿ ਵਧੀਆ ਪਲੇਅਰ ਬਣ ਸਕਣ ਨਿੱਕੇ ਨਿੱਕੇ ਮੁੰਡੇ। ਆਹ ਦੇਖੋ ਤੁਸੀਂ, ਗੱਭਰੂ ਦੇਖੋ, ਆਉਂਦੇ ਕਿ ਨਹੀਂ? ਚਲੋ ਚੱਲ ਚੱਲ ਬੁਗਲੇ, ਚੱਲ ਚੱਲ। ਆਹ ਦੇਖੋ ਜੀ, ਆਹ ਮੁੰਡੇ ਕਿੱਦਾਂ ਅੱਗ ਦੀਆਂ ਨਾਲਾਂ ਹੀ ਬਣਨੇ ਇਹ। ਵਧੀਆ ਤਰੀਕੇ ਨਾਲ ਇਹਨਾਂ ਨੂੰ ਤਿਆਰ ਕੀਤਾ ਗਿਆ ਨਾ, ਤੇ ਦੇਖ ਸਕਦੇ ਆ ਤੁਸੀਂ। ਚਲੋ, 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 ਚਲੋ।
ਬੁੱਕਦੇ ਕਿ ਨਹੀਂ?
ਸਿਰ ਤੇ ਹੱਥ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਬੈਠਕ ਪੂਰੀ, ਬੈਠਕ ਪੂਰੀ। ਆ ਨੂਰ, ਤੇਰੀ ਬੈਠਕ ਨਹੀਂ ਵੱਜੀ ਪੂਰੀ। ਕੀ? ਚੱਲ, ਚਲੋ, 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 ਚਲੋ। ਕੋਚ ਸਾਹਿਬ ਦੇਖ ਸਕਦੇ ਤੁਸੀਂ, ਇਹਨਾਂ ਦੀਆਂ ਮਿਹਰਬਾਨੀਆਂ ਵਾ, ਬਹੁਤ ਵਧੀਆ ਮਿਹਨਤ ਲਵਾਉਂਦੇ ਆ ਬੱਚਿਆਂ ਨੂੰ। ਸਹੀ ਆ ਜੀ। ਤੇ ਦੇਖ ਸਕਦੇ ਆ ਤੁਸੀਂ, ਇਹਨਾਂ ਦੀ ਮਿਹਨਤ ਸਦਕਾ ਹੀ ਬੱਚੇ ਕਿੰਨੇ ਫਿੱਟ ਹੋ ਗਏ ਆ। ਬਹੁਤ ਵਧੀਆ ਕੈਂਪ, ਮੁੰਡੇ ਨਾਲ ਦੇ ਪਿੰਡਾਂ 'ਚੋਂ, ਲਾਗਲੇ ਪਿੰਡਾਂ 'ਚੋਂ ਵੀ ਤੇ ਆਪਣੇ ਪਿੰਡਾਂ 'ਚੋਂ ਵੀ ਮਿਹਨਤ ਕਰਨ ਆਉਂਦੇ ਸਵੇਰੇ ਸਵੇਰੇ। ਬਹੁਤ ਵਧੀਆ ਲੱਗਦਾ ਵਾ ਮਿਹਨਤ ਕਰਦੇ ਦੇਖ ਕੇ ਬੱਚਿਆਂ ਨੂੰ। ਸਹੀ ਹੈ ਜੀ, ਬਹੁਤ ਐਪਰੀਸ਼ੀਏਸ਼ਨ ਮਿਲਦੀ ਆ ਕਿ ਵਧੀਆ ਕੰਮ ਲੱਗੇ ਆ ਮੁੰਡੇ। ਵੈਰੀ ਗੁੱਡ, ਬਾਬਾ ਇਦਾਂ ਹੀ ਇਹਨਾਂ ਕਿਰਪਾ ਬਣਾਈ ਰੱਖੇ। ਠੀਕ ਆ ਜੀ। ਇਹਨੂੰ ਪੁੱਛ ਚਾਰ ਕਿੱਦਾਂ ਬਹਾਏ ਸੀ ਮੋਟਰਸਾਈਕਲ ਤੇ। ਭਾਜੀ, ਇਹਨੂੰ ਪੁੱਛੋ ਚਾਰ ਕਿੱਦਾਂ ਬਹਾਏ ਸੀ।
ਜਨਮ ਦਿਨ ਤਾਂ ਚਾਰ ਬਿਠਾਏ।
ਭਾਜੀ, ਇਹਨੂੰ ਪੁੱਛੀਂ ਵੱਜਣ ਲੱਗੇ ਸੀ ਹਨਾ ਮੋਟਰਸਾਈਕਲ 'ਚ ਮਾਰ ਲੱਗ
ਪਾਪੇ ਨੂੰ ਮੈਂ ਜਦੋਂ ਕਿਹਾ ਸੀ ਤੈਨੂੰ।
ਨਹੀਂ ਭਾਜੀ, ਇਹਨੂੰ ਪੁੱਛ ਵੱਜਣ ਲੱਗੇ ਸੀ ਵਿੱਚ ਕਿ ਨਹੀਂ?
ਹੈ ਨੀ? ਤੇਰੀ ਬ੍ਰੇਕ ਪਾਉਣੇ ਹੁਣ, ਕੰਨ ਫੜ।
ਭਾਜੀ, ਬ੍ਰੇਕ ਹੈ ਨਹੀਂ। ਇੱਧਰ ਨੂੰ ਲੈ ਜਾਓ ਇਹਨੂੰ, ਇੱਧਰ ਨੂੰ ਲੈ ਕੇ ਜਾਓ।
ਦੋ ਵਾਰ ਲੈਣੀਆਂ।
ਨਹੀਂ, ਤੂੰ ਦੱਸ ਕਾਹਤੋਂ ਬਹਾਏ ਸੀ ਪਹਿਲਾਂ ਦੱਸ। ਚਾਰ ਵੱਜਣ ਲੱਗੇ ਸੀ, ਮੈਂ ਸਕੂਟਰੀ ਤੇ ਆਉਂਦਾ ਦੇਖਿਆ ਹੀ ਨਾ ਤੁਹਾਨੂੰ। ਭਾਜੀ, ਇਹਨਾਂ ਨੇ ਵੇਖਿਆ ਨਹੀਂ ਅੱਗੇ ਤੇ ਗੋਹੇ ਤੇ ਚੜ੍ਹ ਗਿਆ ਮੋਟਰਸਾਈਕਲ ਤੇ ਪੈਰ ਇਹਦੇ ਲੱਗੇ ਨਹੀਂ ਗਿਟਕ ਜਿਹੀ ਦੇ। ਐਂ ਕਰੇ ਮੋਟਰਸਾਈਕਲ ਵਾਈਬ੍ਰੇਸ਼ਨ ਹੋ ਗਿਆ ਸਾਰਾ।
ਫੇਰ ਲੱਗੇ।
ਕਿਉਂ ਲੱਗੇ ਸੀ ਮਾਮਾ? ਉੱਥੇ ਪੱਠਿਆਂ ਵਾਲੀ ਰੇਹੜੀ ਤੇ ਤੁਸੀਂ ਮੋਟਰਸਾਈਕਲ ਚਾੜ੍ਹ ਦੇਣ ਲੱਗੇ ਸੀ।
ਦੋ ਨਾ ਮਾਰਿਆ, ਇੱਕ ਹੀ ਮਾਰਾ।
ਦੋ, ਦੋ, ਚਾਰ ਬੰਦੇ ਬਹਾਏ ਸੀ, ਚਾਰ ਨਹੀਂ, ਕਿੰਨੇ ਵੱਧ ਬਹਾਏ ਸੀ? ਦੋ ਬੰਦੇ ਵੱਧ ਬਹਾਏ ਸੀ, ਚਾਰ ਸੀ।
ਤਿੰਨਾਂ ਦੀ ਛੂਟ ਦਿੱਤੀ।
ਦਿੰਨਾ ਹੀ ਛੂਟ ਆ। ਇੱਕ ਹੋਰ ਭਾਜੀ। ਉਹ ਹੋਇਆ ਨਹੀਂ ਕੁਛ ਭਾਜੀ ਕਹਿੰਦਾ। ਉਹ ਨਹੀਂ ਹੋਇਆ ਕੁਛ।
ਕਹਿੰਦਾ ਜਾਂਦਾ ਨਹੀਂ।
ਆਹੋ।
ਕੋਈ ਜਾਂਦਾ ਨਹੀਂ।
ਆ ਲੈ।
ਇੱਕ ਝੂਠ ਦਾ, ਝੂਠ ਦੀ ਇੱਕ ਹੋ ਗਈ। ਝੂਠ ਦੀ।
ਉਸ ਦਿਨ ਜਨਮ ਦਿਨ ਸੀ ਨਾ ਤੇਰਾ।
ਓਏ ਓਹੋ। ਹਾਂ, ਆਇਆ ਮਜ਼ਾ? ਅਜੇ ਵੀ ਨਹੀਂ ਸੱਟ ਲੱਗੀ ਭਾਜੀ ਕਹਿੰਦਾ।
ਨਹੀਂ ਲੱਗੀ।
ਬਹਾਉਣਾ ਹੁਣ ਕਿਸੇ ਨੂੰ?
ਕਿਸੇ ਨੂੰ ਨਹੀਂ ਬਿਠਾਉਣਾ ਤੂੰ।
ਤੂੰ ਬਸ ਕਿਸੇ ਨੂੰ ਨਹੀਂ ਬਹਾਉਣਾ, ਵੇਖ ਲੈ ਤੇਰੇ ਨਾਲ ਨਹੀਂ ਖੜੇ।
ਆਪਣੇ
ਭਰਾ ਨੂੰ ਬਹਾਉਣਾ।
ਕੋਟੀ, ਫਸਾਤਾ ਬੰਦਾ ਤੂੰ।
ਨਹੀਂ, ਸਹੀ ਆ ਬੰਦਾ।
ਮਰਾਤਾ ਹੀ ਕਰਦਾ ਪਏ। ਓਏ, ਉਹ ਰਾਵਣ ਆ ਵਿਭੀਸ਼ਣ ਲੰਕਾ ਢਾਹ ਗਿਆ ਈ ਓ।
ਓਏ ਦੂਜਾ ਦਾ।
ਆ ਕਰ, ਉਸਤਾਦ ਦਾ ਸਨਮਾਨ ਨਹੀਂ ਕੀਤਾ।
ਲਿਆਉਣੀ ਆ ਹਜੇ।
ਕੀ ਲਿਆਉਣਾ?
ਲਿਆਂਦਾ ਨਹੀਂ।
ਕੀ ਲਿਆਂਦਾ ਨਹੀਂ?
ਕੀ ਲਿਆਉਣਾ ਸੀ?
ਤੈਨੂੰ ਤੂੰ ਆਪੇ ਕਹਿੰਦਾ ਸੀ ਪੱਗ, ਕੁੜਤਾ ਪਜਾਮਾ, ਲੱਡੂਆਂ ਦਾ ਡੱਬਾ ਲਿਆਇਆ ਨਹੀਂ ਉਸਤਾਦ ਲਈ। ਤੈਨੂੰ ਪਤਲਾ ਕਰਤਾ ਉਸਤਾਦ ਨੇ, ਤੂੰ ਹੁਣ ਚੜ੍ਹਾਵਾ ਨਹੀਂ ਚੜ੍ਹਾਇਆ।
ਨਹੀਂ, ਹਜੇ ਚੜ੍ਹਾਵਾ ਚੜ੍ਹਾਉਣਾ ਆ।
ਕਦੋਂ?
ਚੰਗੀ ਤਰ੍ਹਾਂ ਚੜ੍ਹਾਉਣਾ।
ਚੰਗੀ ਤਰ੍ਹਾਂ ਭਾਈ ਚੜ੍ਹਾਉਣਾ ਕਹਿੰਦਾ, ਪਟਾ ਚੜ੍ਹਾਉਣਾ ਕਹਿੰਦਾ।
ਵਧੀਆ।
ਪਟਾ ਕਹੀ ਜਾਂਦਾ ਭਾਜੀ ਮੂੰਹ 'ਚ।
ਓਏ ਮੈਂ ਪਟਾ।
ਭਾਜੀ, ਭਾਜੀ, ਪਟਾ ਕਿਹਾ ਵਾ, ਲੱਡੂਆਂ ਦਾ ਡੱਬਾ ਤੇ ਕਿਹਾ ਨਹੀਂ।
ਪਤਾ ਨਹੀਂ ਕਿਹਾ ਮੈਂ।
ਚੜ੍ਹਾ ਦਈਏ?
ਨਹੀਂ।
ਦੱਸ ਦੇ।
ਭਾਜੀ।
ਘੇਰ ਲਈਏ ਕੋਚ ਨੂੰ।
ਹਾਂ, ਲੈਣੇ ਪੰਗੇ? ਸਹਿਜ ਪੁੱਛ, ਲੈਣੇ ਪੰਗੇ? ਓਏ ਭਾਜੀ।
ਰੋਵੇ ਤੇ ਹੋਰ ਪੈ ਜਾਣੀਆਂ।
ਹੈਂ ਭਾਜੀ?
ਮੇਰੇ ਦੋ ਪਈਆਂ, ਮੇਰਾ ਵੀ ਜਿਗਰਾ ਹੀ।
ਮੇਰਾ ਵੀ ਜਿਗਰਾ ਹੀ ਆ, ਇੱਧਰ ਕਹਿੰਦਾ। ਭਾਜੀ ਕਹਿੰਦਾ ਤੁਹਾਡੇ ਪਟਾ ਚੜ੍ਹਾਉਣਾ ਮੈਂ।
ਭਾਈ ਇਹਨੇ ਕਿਹਾ ਭਾਈ, ਭਾਵੇਂ ਵੀਡੀਓ ਚੈੱਕ ਕਰ ਲਓ, ਭਾਵੇਂ ਵੀਡੀਓ ਚੈੱਕ ਕਰ ਲਓ।
ਵੀਡੀਓ ਮੈਂ ਕੱਟ ਦੂੰ ਉੱਥੋਂ। ਕਹਿੰਦਾ ਦਿੰਨਾ ਕੁੜਤਾ ਪਜਾਮਾ, ਕਹਿੰਦਾ ਕੁੜਤਾ ਪਜਾਮਾ ਨੀ, ਮੈਂ ਤਾਂ ਨਹੀਂ ਲਿਆ ਕੇ ਦਿੰਦਾ।
ਕੁੜਤੇ ਪਜਾਮੇ ਦਾ ਨਾਮ ਨਹੀਂ ਲਿਆ।
ਨਹੀਂ। ਲਓ ਜੀ, ਸੈੱਟ ਆ ਗਿਆ ਵਾ ਤੀਜਾ ਤੇ ਮੁੰਡੇ ਤੁਰ ਪਏ ਆ। ਪਹਿਲਾਂ ਸਿੱਧੀ ਸਪ੍ਰਿੰਟ ਤੇ ਬਾਅਦ ਚ ਪੁੱਠੀ। ਦੇਖ ਸਕਦੇ ਤੁਸੀਂ, ਇੱਥੋਂ ਹੁਣ ਹੋ ਗਈ ਆ ਸਿੱਧੀ ਸਪ੍ਰਿੰਟ, ਠੀਕ ਆ ਜੀ। ਲਓ ਜੀ, ਇਹ ਇੱਥੋਂ ਹੋ ਜਾਣੀ ਇਹਨਾਂ ਦੀ ਪੁੱਠੀ ਸਪ੍ਰਿੰਟ। ਕੋਚ ਸਾਹਿਬ ਗਏ ਆ ਮਗਰ, ਜਿਹੜੇ ਬੰਦੇ ਗਲਤ ਲਾਉਂਦੇ ਉਹਨਾਂ ਨੂੰ ਸਹੀ ਕਰਨਗੇ ਹੁਣ। ਚੱਲ ਸਿੱਧੀ, ਇਹ ਆ ਇੱਥੋਂ ਹੋ ਗਈ ਆ ਸਿੱਧੀ ਸਪ੍ਰਿੰਟ। ਉਹ ਜਾਂਦੇ ਈ ਓ। ਚਲੋ ਫੇਰ ਉੱਥੋਂ ਬੈਕ ਸਪ੍ਰਿੰਟ। ਚਲੋ, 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 ਸ਼ਾਬਾਸ਼, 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 ਸ਼ਾਬਾਸ਼। ਦੇਖ ਸਕਦੇ ਆ ਤੁਸੀਂ ਨਿੱਕੇ ਨਿੱਕੇ ਗੱਭਰੂ ਉਹ ਜਾਂਦੇ ਰਹੇ। ਚਲੋ, ਚਲੋ, ਚਲੋ। ਆ ਜਾ, ਆ ਜਾ ਬੁਗਲੇ, ਬੁਗਲੇ, ਆ ਜਾ, ਆ ਜਾ, ਆ ਜਾ। ਬੁਗਲਾ ਵੀ ਡਿੱਗਦਾ ਹੀ ਫਿਰਦਾ ਹੋਵੇ। ਲਓ ਜੀ, ਅਗਲਾ ਸੈੱਟ ਹੋ ਗਿਆ ਸ਼ੁਰੂ। ਸਹਿਜ ਐਂਡ ਪਾਰਟੀ ਹੋ ਗਈ ਸ਼ੁਰੂ। ਆ ਜਾਂਦਾ ਰਿਹਾ ਈ, ਭੱਜਦਾ ਵੇਖ ਹੁਣ, ਦੌੜ 'ਚ ਵੀ ਫਰਕ ਪੈ ਗਿਆ ਕਿ ਨਹੀਂ ਅੱਗੇ ਨਾਲੋਂ? ਹੋਵੇ। ਚੱਲ, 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 ਚੱਲ। ਲਰਾਦੇ ਲਾਲੇ, ਤੇਰਾ ਧੂਤਾ ਤੇ ਪਿੱਛੇ ਹੀ ਰਹਿ ਗਿਆ। ਕੌਣ? ਹਾਂ, ਇਹਦਾ ਕੋਈ ਨਾ, ਆਪਾਂ ਕਰਾਂਗੇ ਵਿਚਾਰੇ ਦਾ। ਵਧੀਆ ਇਹ ਭਰਾਵਾ, ਪਹਿਲੇ ਦਿਨ ਹੀ ਲਾਲੇ ਆਇਆ ਤੇ ਕ੍ਰਾਸ ਕੰਟਰੀ ਲਾ ਗਿਆ ਉਹ ਨਿੱਕਾ ਜਿਹਾ ਹੀ। ਹੈਂ? ਬਾਬੇ ਕਰਨੀ ਕਿਰਪਾ ਆਪੇ, ਕੋਈ ਨਾ ਇਹਦਾ। ਇਹਦਾ ਪਾਪਾ ਹੋਇਆ ਸੀ ਇਦਾਂ। ਸਹੀ ਹੈ, ਸਹੀ ਹੈ। ਸ਼ਾਬਾਸ਼ ਪੁੱਤ, ਸ਼ਾਬਾਸ਼, ਸ਼ਾਬਾਸ਼, ਖਿੱਚ ਕੇ, ਖਿੱਚ ਕੇ, ਸ਼ਾਬਾਸ਼। ਚੱਲ, ਚੱਲ, ਚੱਲ। ਸਹਿਜ ਮਗਰ ਹੋ ਗਿਆ ਸਾਰਿਆਂ ਨੂੰ, ਭੱਜ ਕੇ ਅੱਗੇ। ਖਿੱਚ ਸਪ੍ਰਿੰਟ, ਬੈਕ ਸਪ੍ਰਿੰਟ ਖਿੱਚ, ਜ਼ੋਰ ਲਾ। ਜ਼ੋਰ ਨਾਲ, ਜ਼ੋਰ ਨਾਲ, ਝੋਟਿਆ, ਜ਼ੋਰ ਨਾਲ, ਜ਼ੋਰ ਨਾਲ। ਆ ਵੇਖ ਲੈ ਮਗਰ ਆਵੇ, ਆ ਗਿਆ ਤੇਰੇ। ਉਹ ਜਾਂਦਾ ਈ ਵੇ, ਐ। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਸਹਿਜ ਨੂੰ ਕੱਟਣਾ ਵਾ। ਚੱਲ, ਚੱਲ, ਲਾਲੇ, ਲਾਲੇ, ਖਿੱਚਦੇ, ਖਿੱਚਦੇ ਕੰਮ। ਸੂਰਜ ਵੀ ਉੱਤੇ ਆ ਗਿਆ ਅੱਜ ਤਾਂ। ਸਹੀ ਆ, ਕੋਈ ਚੱਕਰ ਹੀ ਨਹੀਂ। ਦੇਖ ਸਕਦੇ ਕਿੰਨੇ ਵਧੀਆ ਲੱਗਦੇ ਮੁੰਡੇ ਇੱਕ ਲਾਈਨ 'ਚ ਜਾਂਦੇ ਚੋਬਰ। ਆਹ ਚੱਕੋ ਜੀ, ਲਓ ਜੀ, ਲਓ ਜੀ। ਖਿੱਚ ਦੋ, ਖਿੱਚ ਦੋ ਕੰਮ ਨੂੰ, ਥੱਲੇ ਨਾ ਆ ਜਿਓ। ਲਾਲਾ ਹਰਖਿਆ ਫਿਰਦਾ ਈ ਅੱਜ। ਚੱਲ, ਚੱਲ ਲਾਲ, ਸ਼ਾਬਾਸ਼। ਸ਼ਾਬਾਸ਼ ਸ਼ਰਨੇ, ਸ਼ਾਬਾਸ਼, ਸ਼ਾਬਾਸ਼ ਸੁਖਬੀਰ, ਸ਼ਾਬਾਸ਼ ਕੁਲਵੀਰ। ਚੱਲ, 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 ਚੱਲ। ਉਹ ਜਾਂਦੀਆਂ ਲਾਈਨਾਂ, ਕਿੱਥੇ ਰਹਿ ਗਿਆ ਵਾਂ? ਪਿੱਛੇ ਰਹਿ ਗਿਆ ਵਾਂ। ਸ਼ਾਬਾਸ਼ ਲਾਲ, ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਆਹ ਕਹਿੰਦੇ ਚਿੱਟੀ ਵਾਲਾ ਜੱਗਾ ਵੀ ਆ ਗਿਆ। ਜੱਗੇ, ਉਹ ਵੇਖ ਲਓ ਜੱਗਾ ਚਿੱਟੀ ਵਾਲਾ। ਖਿੱਚ ਕੇ, ਖਿੱਚ ਕੇ, ਖਿੱਚ ਕੇ। ਦੇਖ ਸਕਦੇ ਤੁਸੀਂ ਅੱਜ ਪੂਰਾ ਜੋਸ਼ ਆ ਨਿਆਣਿਆਂ 'ਚ। Very good, very good, very good, very good, very good. ਸ਼ਾਬਾਸ਼ ਝੋਟਿਓ, ਸ਼ਾਬਾਸ਼। ਚਲੋ, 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 ਚਲੋ।
ਬੁਗਲੇ ਕੋਲ ਘੁੰਮ ਈ ਨਹੀਂ ਹੁੰਦਾ ਭਾਜੀ। ਘੁੰਮ ਵੇ ਵੇ, ਘੁੰਮ, ਚੰਗੀ ਤਰ੍ਹਾਂ ਘੁੰਮਿਆ ਕਰ। ਆਏ ਸੀ ਘੁੰਮਦਾ ਕਿ ਨਹੀਂ ਪੂਰਾ, ਵੇਖ ਲਾ, ਇੰਨਾ ਭਾਰ ਲੈ ਕੇ। ਚੱਲ, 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 ਚੱਲ। ਇਹਦੇ ਹੋ ਦੁਆਲੇ ਭਾਜੀ ਅੱਜ।
ਪੂਰੇ ਮਹੀਨੇ ਦੀਆਂ ਖਾ ਲਈਆਂ।
ਖਾ ਲਈਆਂ ਅੱਜ, ਖਾ ਲਈਆਂ ਕਿ। ਇਹ 6:30 ਚੱਲ ਜਾਂਦੇ ਆ ਨਾ, ਤਾਂ ਕਰਕੇ ਨਾ ਜ਼ੋਰ ਲੱਗਣ ਡਿਆ ਅੱਜ। 6:15। ਇਹ ਟਾਈਮ ਨਾਲ ਹੀ ਹੋ ਜਾਂਦੇ ਆ ਗੋਲੀ। ਲਓ ਜੀ, ਕੋਚ ਸਾਹਿਬ ਕਹਿੰਦੇ ਅੱਜ ਨਹੀਂ, ਅੱਜ ਹੀ ਦੱਸ ਬੈਠੇ ਸਾਨੂੰ ਛੁੱਟੀ ਆ, ਤਾਂ ਅੱਜ ਇਹਨਾਂ ਦੀ ਛੁੱਟੀ ਹੋਣੀ ਇੱਥੇ।
ਸਟਿੰਗ ਵਰਗਾ ਤਾਂ ਹੋ ਗਿਆ।
ਭਾਜੀ, ਉਦਣ ਇਹਨੂੰ ਪਤਾ ਕਾਹਤੋਂ ਚੱਕਰ ਆਉਂਦੇ ਸੀ? ਇਹਨੇ ਚੌਲਾਂ ਨਾਲ ਕੋਕ ਬਹੁਤ ਪੀਤਾ ਉਦਣ ਰਾਤੀਂ। ਕਿੰਨਾ ਕੋਕ ਪੀਤਾ ਸੀ, ਦੱਸ ਦੇ ਚੌਲਾਂ ਨਾਲ।
ਅੱਧਾ ਗਲਾਸ।
ਅੱਧਾ ਗਲਾਸ ਥੋੜ੍ਹਾ ਹੁੰਦਾ। ਤੇ ਬਈ ਭਾਜੀ ਵੇਖ ਲਾ, ਮੂੰਹ ਫੇਰ ਗਿਆ ਜੀ ਤੁਹਾਡੇ ਤੋਂ।
ਕੋਈ ਨਹੀਂ, ਅੱਧਾ ਗਲਾਸ।
ਭਾਜੀ, ਮੂੰਹ ਫੇਰ ਗਿਆ ਤੁਹਾਡੇ ਤੋਂ।
ਨਹੀਂ ਭਾਈ, ਫੇਰ।
ਜਦ ਗੱਲ ਕਰ ਇੱਧਰ।
ਕਾਹਤੋਂ ਪੀਤਾ ਕੋਕ, ਕਾਹਤੋਂ ਪੀਤਾ?
ਗੈਸ ਜੀ ਨਾ ਬਣੇ।
ਗੈਸ ਕੱਢੀਏ ਤੇਰੀ?
ਨਹੀਂ ਭਾਈ, ਨਿਕਲ।
ਹੈਂ? ਭਾਜੀ, ਆਪਾਂ ਇਹਦਾ ਇੱਥੇ ਢਿੱਡ, ਭਾਜੀ, ਆਪਾਂ ਇਹਦਾ ਇੱਥੇ ਢਿੱਡ ਘਟਾਉਣ ਦੀ ਤੇ ਗਲਤ ਚੀਜ਼ਾਂ ਖਾਣੋਂ ਨਹੀਂ ਹਟਦਾ।
ਭਾਈ ਨਹੀਂ, ਉਹ ਪਰੌਣੇ ਜਿਹੇ ਆਏ ਸੀ ਉਦਣ।
ਉਦਣ ਕਹਿੰਦੇ ਖਾ ਲਓ, ਪੀ ਲਓ।
ਹਾਂਜੀ।
ਸਾਨੂੰ ਖਵਾਇਆ ਹੀ ਨਹੀਂ।
ਭਾਈ ਜਾਵਾਂ?
ਜਾ, ਜਾ।
ਭਾਜੀ,
ਬੁਲਟ ਉੱਠ।
ਭਾਜੀ, ਬੰਦਾ ਪਹਿਲੇ ਦਿਨ ਹੀ ਲੰਮਾ ਪਾਤਾ ਤੁਸੀਂ। ਆਹ ਵੇਖ ਲਓ ਜੀ, ਇੰਨੀ ਮਿਹਨਤ ਲਾਈ ਹੈ ਨਾ ਬੰਦੇ ਨੇ।
ਦੋ ਸੈੱਟ ਲਾਏ, ਨਿਆਣੇ ਲਾਉਣ ਡਏ।
ਉਹ ਭਾਜੀ, ਇਹਨੂੰ ਸ਼ਰਮ ਚਾਹੀਦੀ, ਇੰਨੇ ਬੰਦੇ ਮਿਹਨਤ ਲਾਉਣ ਡਏ।
ਉਹ ਨਿਆਣੇ ਸਾਲੇ ਦੇਖ ਨਿੱਕੇ ਨਿੱਕੇ।
ਭਾਜੀ, ਬੁਲਟ ਭਾਜੀ, ਬੰਦਾ ਇੱਕ ਹੋਰ ਭੇਜੀਏ ਮਾਲਸ਼ ਲਈ?
ਨਹੀਂ, ਨਹੀਂ, ਸੈੱਟ।
ਨਹੀਂ, ਦੱਸ ਦਿਓ। ਉਹ ਨਹੀਂ, ਨਹੀਂ, ਡੰਡ ਲਾਉਣ ਡਿਆ ਵਾ, ਐਵੇਂ ਤੁਸੀਂ ਕਹੀ ਜਾਂਦੇ ਆ ਬੁਲਟ ਥੱਕ ਗਿਆ ਵਾ। ਕਿਉਂ ਬੁਲਟ?
ਉਹ ਪੈ ਕੇ ਡੰਡ ਲਾਉਣ ਡਿਆ।
ਉਹ ਪੈ ਕੇ ਡੰਡ ਲਾਉਣ ਡਿਆ ਵਾ, ਪੀਤੇ ਨੂੰ ਉੱਤੇ ਪਾਇਆ ਸੀ ਭਾਰ ਪਾ ਕੇ, ਕਹਿੰਦਾ ਜ਼ੋਰ ਨਹੀਂ ਲੱਗਦਾ ਡੰਡਾਂ ਤੇ।
ਸਾਡਾ ਅਗਲਾ ਨਾ ਫਿਰ ਮੁੰਡੇ ਰੈਸਟ ਤੇ ਆਉਣ।
ਹਾਂ। ਇਹ ਰੈਸਟ ਤੋਂ ਆਉਂਦਾ ਉਹਨਾਂ ਨੂੰ।
ਲਓ ਵੀ ਲਾਲਿਆ, ਚਲੋ ਵੀ ਖਿੱਚ ਦੋ ਸਪ੍ਰਿੰਟ। ਓ ਬਈ ਜੀ, ਸੈੱਟ ਆ ਗਿਆ ਜੀ ਅਗਲਾ, ਤੇ ਦੇਖ ਸਕਦੇ ਤੁਸੀਂ ਸਪ੍ਰਿੰਟਾਂ ਦਾ। ਪਹਿਲਾਂ ਹੌਲੀ ਹੌਲੀ ਗੱਡੀ ਜਾਊਗੀ, ਬਾਅਦ ਚ ਕਰੂਗੀ ਛੁੱਕ ਛੁੱਕ। ਦੇਖ ਸਕਦੇ ਤੁਸੀਂ, very good, very good, very good, very good. ਖਿੱਚ ਦੋ, ਖਿੱਚ ਦੋ ਕੰਮ ਨੂੰ। ਹਜੇ ਉਹ ਕੁੱਪੇ ਤਾਈਂ ਜਾਣਾ ਵਾ, ਵੇ ਕੁੱਪੇ ਤੋਂ ਕੰਮ ਖਿੱਚ ਹੋਣਾ ਵਾ। ਉਹ ਚੱਕ। ਫੇਰ ਗੱਡੀ ਹੋ ਗਈ ਹੌਲੀ। ਕਹਿੰਦੇ ਲਾਲਾ ਇੰਜਣ ਵਾ, ਕਹਿੰਦੇ ਮੇਨ। ਲਾਲੇ ਛੁੱਕ ਛੁੱਕ ਵੀ ਕਰ। ਲੈ, ਤੀਜੇ ਤੇ ਤੂੰ ਆਪ ਹੀ ਆਇਆ ਵਾ। ਸਹੀ ਗੱਲ ਆ, ਮੇਰੇ ਵੱਲ ਪਵਾਉਂਦਾ ਰਾਹ 'ਚ।
مینوں دھوکھا دھڑی چ لیاؤندا توں۔ چل، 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 چل۔ پہلاں شک شک کر۔ بولٹ ہرکھیا پھردا اج، ویکھ لو مچھریا پیا وا۔ ہلکی ہلکی لاؤن ڈیا وا۔ اوہ گیا ای لالا۔ ایہہ چلو جی۔ چلو بچہ لوگ، چلو سہج۔ او ہولی ہولی رک جاؤ لائن چ۔ چل، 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 چل۔ او سہج ہولی، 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 بالکل ہولی، بالکل۔ Very good, very good, very good, very good, very good. ہن جے نہ سپرنٹ کھچی ویکھیں پیندیاں۔ کھچ زور نال، تیز ہو جا۔ رک جاؤ، رک جاؤ، رک جاؤ، رک جاؤ، شاباش، بنا لو لائن۔ ہاں، ہاں، گیا سکھویر ਗਿਆ وا۔ ਸਹਿਜ ਓਏ, ਸ਼ੁਕ ਸ਼ੁਕ ਨਹੀਂ ਕਰਦਾ। ਸ਼ੁਕ ਸ਼ੁਕ ਭਾਜੀ ਨੇ ਕਰਾਈ ਪਈ ਆ। ਚੱਲ, ਚੱਲ, ਚੱਲ ਬੁਗਲੇ, ਚੱਲ, ਸ਼ਾਬਾਸ਼ ਜੋਤੇ, ਸ਼ਾਬਾਸ਼, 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 ਸ਼ਾਬਾਸ਼। ਚੱਲ, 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 ਚੱਲ। ਕਿੱਧਰ ਲੈ ਕੇ ਚੱਲੇ ਗੱਡੀ?
ਗੱਡੀ ਬਠਿੰਡੇ ਨੂੰ।
ਹਾਂ ਜੋਤੇ, ਕਿੱਧਰ ਲੈ ਕੇ ਚੱਲੇ ਗੱਡੀ? ਕਿੱਧਰ?
ਮਾਣਕ।
ਕਿੱਧਰ? ਕਿੱਧਰ?
ਮਾਣਕ।
ਸਹਿਜ, ਕਿੱਧਰ ਲੈ ਕੇ ਚੱਲੇ ਗੱਡੀ? ਉਹ ਅਮਰੀਕਾ ਅਮਰੂਕਾ ਲੈ ਜਾਊ। ਚੱਲ, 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 ਖਿੱਚ ਦੋ, ਖਿੱਚ ਦੋ। Very good, very good, very good. ਛਾ ਗਏ ਮੁੰਡੇ ਅੱਜ। ਚਲੋ, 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 ਚਲੋ। ਉਹ ਕਿੱਧਰ ਚੱਲੀ ਆ ਗੱਡੀ? ਸਹਿਜ, ਤੇਰੀ ਗੱਡੀ ਕਿੱਧਰ ਚੱਲੀ ਆ? ਕੈਨੇਡਾ। ਮੈਂ ਅਮਰੀਕਾ ਜਾਣਾ ਭਾਜੀ, ਕਿੰਨੇ ਵਜੇ ਜਾਣੀ ਆ ਉਹ? 12 ਵਜੇ ਦਿਨ ਦੇ ਦੁਪਹਿਰੇ? ਤੇਜ਼, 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 ਤੇਜ਼। ਇਸ ਹਿਸਾਬ ਨਾਲ ਤੇ ਮੈਨੂੰ ਲੱਗਦਾ ਜਮਸ਼ੇਰ ਨਹੀਂ ਪਹੁੰਚਣੀ ਗੱਡੀ ਤੇਰੀ।
ਆਹ ਹਲਕਿਆ ਹੋਇਆ ਨਹੀਂ ਇੱਕ ਸੂਤ ਆਉਂਦਾ ਜਿਹੜਾ।
ਬਰਫ਼ ਵਿਖਾ ਕਿੱਡਾ ਪਾਇਆ, ਗਲਾਸ ਦਿਖਾ, ਬਰਫ਼ ਦਿਖਾ। ਲਕੋਈ ਕਾਹਦੀ ਜਾਂਦਾ?
ਤੂੰ ਹੀ ਦਿਖਾ ਬੋਤਲ ਚ ਪਾਈ ਜਿਹੜੀ।
ਆਹ ਵੇਖ ਲਓ ਜੀ, ਆਹ ਵੇਖ ਲਓ ਕਿੱਡੀ ਬਰਫ਼ ਪਾਈ ਆ। ਇਹ ਹੋਰਾਂ ਨੂੰ ਬਰਮੀ ਪੀਣ ਨਹੀਂ ਦਿੰਦਾ ਗਾ।
ਮੁੰਡੇ ਐਨ ਬਰਮੀਆਂ ਸ਼ਰਮੀਆਂ ਪੀਂਦੇ ਜੀ।
ਕਈਆਂ ਨੇ।
ਬੋਲਟ।
ਹੋ ਜਾਂਦਾ, ਪਿੱਛੇ ਕਰ ਇਹਨੂੰ ਮਾੜਾ ਜਿਹਾ।
ਕਿਹਨੇ ਪੀਤੀ ਆ ਬਰਮੀ ਜ਼ਿਆਦੀ?
ਆਹ ਕੱਟੇ ਨੇ।
ਉਹ ਕੱਟਾ ਗਿਆ ਤਾਂ ਲੈ। ਇਹ ਕੱਟੀ ਆ।
ਹੁਣ ਮੁੜ ਕੇ ਨਹੀਂ ਪਿਆ ਜੀ।
ਉਹ ਕੱਟੀ ਕੋ ਗਲਾਸੀ ਕਿੱਡੀ ਕੁ ਫੜੀ ਆਪ ਕੋ।
ਕੱਟੀ ਫੇਰ ਛੋਟੀ ਹੈ, ਛੋਟੀ ਫੜ।
ਸਹੀ ਗੱਲ ਆ। ਇਹਨੂੰ ਕਹ ਕੱਟਾ ਬਣ ਤੂੰ ਵੀ।
ਪਿੱਛੇ ਹੋ ਜਾ, ਹੁਣ ਨਹੀਂ ਮਿਲਣੀ ਗੀ, ਗਾਂਹ ਹੋਈ ਜਾਨਾ।
ਤੇ ਸੱਦਿਆ ਹੋਵੇ, ਨਾ ਸੱਦਿਆ ਹੋਵੇ।
ਓ ਬੱਸ ਕਰ।
ਨਹੀਂ, ਰਹਿਣ ਦੇ, ਮੈਂ ਗਲਾਸ ਹੀ ਧੋ ਕੇ ਲਿਆਂਦਾ ਵਾ।
ਤੇ ਮੈਂ ਮੋਹਰੇ ਗੱਲ ਕਰੀ ਜਾਨਾ।
ਕੀ ਬਰਫ਼?
ਨਹੀਂ। ਓਏ, ਸਰ, ਗਲਾਸ ਚੁੱਕੋ। ਧੋ ਕੇ ਆ।
ਬਾਹਲਾ ਹਲਕਿਆ ਹੋਇਆ ਵੇਖ ਓਏ ਅਮਨ।
ਕੌਣ ਹੈ?
ਹਾਂ, ਗਲਾਸ ਫੇਰ ਲਿਆਈ ਆਉਂਦਾ ਮੋਹਰੇ।
ਹਾਂਜੀ।
Okay, very good.
ਆ ਲੈ ਜਾ ਬਾਲਟੀ ਹੁਣ। ਓਏ, ਆ ਬਰਫ਼ ਫੜਾ ਜਾ ਕੇ। ਓਏ।
ਚੁੱਪ, ਪਿੱਛੋਂ ਨਹੀਂ ਗਿਆ, ਪਿੱਛੋਂ ਨਹੀਂ ਗਿਆ। ਬਰਫ਼ ਫੜਾ ਇਹਨੂੰ, ਫੜਾ।
ਤੇਰੇ ਹੀ ਹੋਈ ਆ। ਓਏ, ਇਹਨੂੰ ਵੀ ਸ਼ਾਮਿਲ ਕਰ ਲਓ।
ਬਰਫ਼ ਪਾਉਣ ਚੱਲਿਆ ਓਏ।
ਉਹ ਕਹਿੰਦਾ ਆਪਣੇ ਗਰੁੱਪ ਚ ਤੁਸੀਂ ਵੀ ਪਏ ਇਹਦੇ ਨਾਲ ਦੇ।
ਕੋਟੀ, ਉਰੇ ਆ, ਗੱਲ ਸੁਣ। ਸ਼ੇਕਰ ਰੱਖਿਆ।
ਮੈਨੂੰ ਉਹਦਾ ਸਾਹ ਦਿੱਤਾ।
ਓਏ ਓਏ ਸ਼ਦਾਈ ਸਹਿ। ਓਏ ਕੋਟੀ, ਉਰੇ ਆ। ਆ ਜਾ। ਓਏ ਕਰ ਮੜਾ, ਕਰ ਮੜਾ। ਲਾਗੇ ਆਉਂਦੇ, ਚੁੱਪ ਰਹਿ ਜਾ, ਭੱਜਿਆ।
ਆ ਨੂਰ ਲਿਆਂਦਾ।
ਬਸ।
ਇਧਰ ਫੜ ਆਪਣਾ। ਹਾਂ।
ਨਹੀਂ ਬਣੀ ਗੱਲ।